ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਝਾੜੂ ਪਾਰਟੀ ਦੀ ਸਰਕਾਰ, ਜੋ ਇੱਕ ਠੱਗਾਂ ਦਾ ਟੋਲਾ, ਜੋ ਨਵੇਂ ਨਵੇਂ ਝੂਠ ਮਾਰਦੇ ਆ, ਉਹਨਾਂ ਬਾਰੇ ਗੱਲ ਕਰਨਾ ਚਾਹੁੰਦੀ ਆ ਕਿ ਇਹਨਾਂ ਨੇ ਜਦੋਂ ਤੋਂ ਇਹ ਸਰਕਾਰ ਆਈ ਹੈ, ਹਰ ਰੋਜ਼ ਨਵੇਂ ਸਟੰਟ ਕਰਦੇ ਆ, ਨਵੇਂ ਡਰਾਮੇ ਕਰਦੇ ਆ, ਕਿਉਂਕਿ ਸਰਕਾਰ ਹੀ ਡਰਾਮੇਬਾਜ਼ਾਂ ਦੀ ਹੈ। ਇਹ ਐਕਟਿੰਗ ਕਰਦੇ ਕਰਦੇ ਸਰਕਾਰ ਬਣਾ ਕੇ ਬੈਠ ਗਏ ਤੇ ਹੁਣ ਇਹਨਾਂ ਦੀ ਐਕਟਿੰਗ ਹੀ ਚੱਲ ਰਹੀ ਹੈ। ਕਦੇ ਪਹਿਲਾਂ ਇਹਨਾਂ ਨੇ ਕਿਹਾ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਅਸੀਂ ਰੇਤੇ ਦੀ ਕਾਲਾਬਾਜ਼ਾਰੀ ਬੰਦ ਕਰਾਂਗੇ, ਅਸੀਂ ਜਿਹੜਾ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਅਸੀਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਜੇ ਸਰਕਾਰ ਕੈਪਟਨ ਸਰਕਾਰ ਨਹੀਂ ਐਮਐਸਪੀ ਦੇ ਸਕਦੀ ਗੱਦੀ ਛੱਡੇ, ਅਸੀਂ ਹੁਣੇ ਦੇਵਾਂਗੇ। ਸੋ ਇਦਾਂ ਦੀਆਂ ਗੱਲਾਂ ਕਰ ਕਰਕੇ ਸਰਕਾਰ ਲੈ ਕੇ ਆਈ। ਹੁਣ ਸਰਕਾਰ ਜਦੋਂ ਆ ਗਈ ਹੈ, ਇਹ ਕਰ ਕੀ ਰਹੇ ਹੈਗੇ ਆ? ਕਰ ਇਹ ਰਹੇ ਆ, ਜਿਹੜੇ ਉਹ ਸਾਰੇ ਮੁੱਦੇ ਤਾਂ ਇਹਨਾਂ ਨੇ ਗੌਨ ਕਰਤੇ ਰੋਲ ਤੇ, ਉਹ ਉਸ ਗੱਲ ਤੇ ਤਾਂ ਗੱਲ ਨਹੀਂ ਕਰਦੇ। ਰੋਜ਼ ਨਵਾਂ ਸਟੰਟ ਸ਼ੁਰੂ ਕਰਦੇ ਆ, ਰੋਜ਼ ਨਵਾਂ ਸਟੰਟ ਕਰਦੇ ਆ। ਜਿਵੇਂ ਗਿੱਦੜਬਾਹਾ ਇਲੈਕਸ਼ਨ ਦੇ ਵਿੱਚ ਕਹਿੰਦੇ ਮਾਲਵਾ ਨਹਿਰ ਬਣਾਵਾਂਗੇ, ਤੇ ਤਰਨ ਤਾਰਨ ਦਾ ਇਲੈਕਸ਼ਨ ਆਇਆ, ਉੱਥੇ ਲੋਕਾਂ ਨੂੰ ਕਹਿੰਦੇ ਕਿ ਅਸੀਂ ਮੁੱਖ ਮੰਤਰੀ ਬੀਮਾ ਯੋਜਨਾ ਲੈ ਕੇ ਆਵਾਂਗੇ, ਸਾਰੇ ਜਿਹੜੇ ਲੋਕ ਆ ਉਹਨਾਂ ਦਾ ਦਸ ਲੱਖ ਦਾ ਬੀਮਾ ਅਸੀਂ ਕਰਾਂਗੇ। ਪਹਿਲਾਂ ਇਹਨਾਂ ਨੇ ਜਿਹੜੀ ਅੰਸ਼ੁਮਨ ਭਾਰਤ ਯੋਜਨਾ ਸੀ ਉਹਦੇ ਉਹ ਫੇਲ ਕਰਤੀ, ਉਹਦੇ 'ਚ ਕੁਛ ਵੀ ਲੋਕਾਂ ਨੂੰ ਕੋਈ ਉਹਦਾ ਲਾਭ ਨਹੀਂ ਮਿਲਿਆ। ਆਮ ਆਦਮੀ ਕਲੀਨਿਕ ਬਣਾ ਤੇ ਅਸੀਂ ਆਹ ਕਰਤਾ, ਉਹ ਕਰਤਾ, ਉਹ ਸੈਂਟਰ ਨੇ ਉਹ ਸਕੀਮ ਹੀ ਬੰਦ ਕਰਤੀ, ਉਹ ਪੰਜਾਬ ਨੂੰ ਉਹਦਾ ਕੋਈ ਲਾਭ ਨਹੀਂ ਹੋਇਆ, ਇਹਨਾਂ ਨੇ ਉਹ ਰੋਲਤੀ ਸਕੀਮ। ਹੁਣ ਜਿਹੜੀ ਉਹ ਤਰਨ ਤਾਰਨ ਇਲੈਕਸ਼ਨ ਦੇ ਦੌਰਾਨ ਇਹਨਾਂ ਨੇ ਜਿਹੜਾ ਉਹ ਡਰਾਮਾ ਕੀਤਾ ਲੋਕਾਂ ਦੇ, ਅਸੀਂ ਕਾਰਡ ਭਰਦੇ ਹਾਂ ਜੀ, ਆਹ ਕਰਦੇ ਹਾਂ ਵੋਟਾਂ ਲੈਣ ਵਾਸਤੇ, ਤੇ ਫਿਰ ਕਹਤਾ ਅਸੀਂ ਇਹਨੂੰ ਲਾਂਚ ਕਰਾਂਗੇ ਸਾਰੇ ਪੰਜਾਬ ਦੇ ਵਿੱਚ ਜਨਵਰੀ ਦੇ ਪਹਿਲੇ ਹਫਤੇ। ਤੇ ਹਾਲਤ ਇਹ ਹੈ ਕਿ ਸੱਤ ਜਨਵਰੀ ਨੂੰ ਇਹਨਾਂ ਨੇ ਲੈਟਰ ਜਾਰੀ ਕਰਤੀ ਕਿ ਅਸੀਂ ਹੁਣ ਉਸ ਸਕੀਮ ਨੂੰ ਮੁਲਤਵੀ ਕਰ ਰਹੇ ਹਾਂ। ਤੇ ਇਹ ਹਰ ਰੋਜ਼ ਨਵਾਂ ਨਾਟਕ ਲੈ ਕੇ ਆ ਜਾਂਦੇ ਆ, ਉਹ ਪਿਛਲੇ ਨੂੰ ਲੋਕਾਂ ਨੂੰ ਭੁਲਾ ਦਿੰਦੇ ਆ ਕਿ ਅਸੀਂ ਪਹਿਲਾਂ ਕੀ ਕਿਹਾ ਸੀ, ਉਹ ਉਹ ਮੁੱਦਾ ਜਿਹੜਾ ਉਹ ਗੌਣ ਹੋ ਜਾਂਦਾ। ਹੁਣ ਉਹ ਵੀ ਫੇਲ ਹੋ ਗਿਆ, ਹੁਣ ਕੋਈ ਨਵੀਂ ਸਟੰਟਬਾਜ਼ੀ ਕਰਨਗੇ। ਸੋ ਇਹਨਾਂ ਨੇ ਪੰਜਾਬ ਨੂੰ ਜਿਹੜਾ ਪਹਿਲਾਂ ਹੀ ਭੇਚਲ ਕੇ ਲੋਕਾਂ ਨੂੰ ਵੋਟਾਂ ਲੈ ਲਈਆਂ, ਝੂਠ ਬੋਲ ਬੋਲ ਕੇ ਵੋਟਾਂ ਲੈ ਲਈਆਂ। ਹੁਣ ਵੀ ਰੋਜ਼ ਨਵਾਂ ਨਵਾਂ ਡਰਾਮਾ ਨਵਾਂ ਡਰਾਮਾ ਕਰਕੇ ਉਹ ਪੁਰਾਣਾ ਡਰਾਮਾ ਇਹਨਾਂ ਦਾ ਫੇਲ ਹੋ ਜਾਂਦਾ। ਇੰਨਾ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਗਿਆ, ਚਾਰ ਲੱਖ ਕਰੋੜ ਜਿਹੜਾ ਪੰਜਾਬ ਦੇ ਸਿਰ ਇਸ ਵੇਲੇ ਕਰਜ਼ਾ ਚੜ੍ਹ ਗਿਆ। ਤੇ ਜਿਹੜਾ ਹੁਣ ਵੀ ਅੱਗੋਂ ਵੀ ਇਹਨਾਂ ਦੇ ਪਲਾਨ ਜਿਹੜੇ ਹੈਗੇ ਆ, ਦੇਖੋ ਤੁਸੀਂ ਵੀ ਮੁਲਾਜ਼ਮ ਨੂੰ ਤਾਂ ਮਹੀਨੇ ਬਾਅਦ ਤਨਖਾਹ ਨਹੀਂ ਦੇ ਸਕਦੇ ਤੇ ਆਪ ਇਹ ਹਰ ਹਫਤੇ ਕਰਜ਼ਾ ਚੱਕ ਰਹੇ ਆ। ਹਰ ਹਫਤੇ ਦੇ ਪਲਾਨ ਆ ਇਹਨਾਂ ਦੇ ਵੀ ਅਗਲੇ ਹਫਤੇ ਇੰਨਾ ਕਰਜ਼ਾ ਲਊਗਾ, ਅਗਲੇ ਹਫਤੇ ਇੰਨਾ। ਤੇ ਇਸ ਤਰ੍ਹਾਂ ਕਰਕੇ ਪੰਜਾਬ ਨੂੰ ਜਿਹੜਾ ਲੁੱਟਣ ਲੱਗੇ ਹੋਏ ਆ, ਠੱਗਣ ਲੱਗੇ ਹੋਏ ਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਆ ਕਿ ਇਹਨਾਂ ਠੱਗਾਂ ਦੀਆਂ ਜਿਹੜੀਆਂ ਠੱਗੀਆਂ, ਇਹਨਾਂ ਤੋਂ ਆਪਾਂ ਬਚੀਏ, ਇਹਨਾਂ ਦੇ ਜਿਹੜੇ ਖਿਲਾਫ ਅਸੀਂ ਖੜੇ ਹੋਈਏ ਕਿ ਹਰ ਰੋਜ਼ ਪੰਜਾਬ ਨੂੰ ਲੁੱਟ ਰਹੇ ਆ, ਕਦੇ ਲੈਂਡ ਪੂਲਿੰਗ ਲੈ ਕੇ ਆ ਰਹੇ ਆ, ਕਦੇ ਕੋਈ ਡਰਾਮਾ, ਕਦੇ ਕੋਈ ਡਰਾਮਾ। ਸੋ ਇਹ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਤੇ ਇਸ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਜਿਹੜਾ ਮੁੱਖ ਮੰਤਰੀ ਹੈ, ਜਿਹੜਾ ਦਿੱਲੀ ਦੇ ਇਸ਼ਾਰਿਆਂ ਤੇ ਨੱਚ ਰਿਹਾ, ਹੁਣ ਉਹਨੂੰ ਜਿਹੜਾ ਹੈਗਾ ਅਸਤੀਫਾ ਦੇ ਦੇਣਾ ਚਾਹੀਦਾ ਨੈਤਿਕ ਤੌਰ ਤੇ ਕਿ ਸਰਕਾਰ ਫੇਲ ਹੋ ਚੁੱਕੀ ਹੈ। ਗੈਂਗਸਟਰ ਵਾਧੂ ਹੋ ਹੋ ਚੁੱਕੇ ਆ ਪੰਜਾਬ ਦੇ ਵਿੱਚ, ਕਾਬੂ ਨਹੀਂ, ਚਿੱਟਾ ਇੰਨਾ, ਹਰ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਆ। ਸੋ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਹਾਂ ਕਿ ਮੁੱਖ ਮੰਤਰੀ ਅਸਤੀਫਾ ਦੇਵੇ, ਜੇ ਕੋਈ ਮਾੜੀ ਮੋਟੀ ਵੀ ਨੈਤਿਕਤਾ ਬਾਕੀ ਬਚੀ ਹੈ ਤਾਂ।